ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ, ਓਕੇ ਆ, ਗੁੱਡ ਆ। ਤੇ ਅੱਜ ਹੈਗਾ ਜੀ ਸਾਡੇ ਸਾਰੇ ਫੋਟੋਗ੍ਰਾਫਰ ਵੀਰਾਂ ਦਾ cricket match ਤੇ ਆਪਾਂ ਵੀ ਫੀਸ ਭਰੀਏ ਤੇ ਕ੍ਰਿਕਟ ਆਪਾਂ ਵੀ ਖੇਡਣਾ ਨਵਾਂ ਨਵਾਂ ਸ਼ੁਰੂ ਕੀਤਾ ਇਹਨਾਂ ਨਾਲ ਹੀ, ਕਿਉਂਕਿ ਹੁਣ ਤਾਂ ਆਪਾਂ ਨੂੰ ਕੋਈ ਜ਼ਿਆਦਾ ਇੰਟਰਸਟ ਵੀ ਹੈ ਨਹੀਂ ਤੇ ਖੇਡਦੇ ਵੀ ਨਹੀਂ। ਤੇ ਹੁਣ ਚੱਲੇ ਆ ਗਰਾਊਂਡ ਦੇ ਵਿੱਚ, ਜਾ ਕੇ ਤੁਹਾਨੂੰ ਮਿਲਾਵਾਂਗੇ ਸਾਰੇ ਫੋਟੋਗ੍ਰਾਫਰ ਵੀਰਾਂ ਦੇ ਨਾਲ। ਗਰਾਊਂਡ 'ਚ ਮਿਲਦੇ ਆਂ। ਲਓ ਜੀ ਦੋਸਤੋ, ਮਾਨਸਾ ਰੋਡ ਤੇ ਪਹੁੰਚ ਗਏ ਆ ਤੇਸ਼ਵਰ ਗਰਾਊਂਡ ਦੇ ਵਿੱਚ ਤੇ ਐਂਟਰ ਕਰ ਗਏ ਆ ਜੀ। ਮੈਨੂੰ ਲੱਗਦਾ ਮੈਚ ਦੀਆਂ ਹਜੇ ਤਿਆਰੀਆਂ ਹੀ ਚੱਲ ਰਹੀਆਂ, ਫਿਲਹਾਲ ਸ਼ਾਇਦ ਕੋਈ ਪਹੁੰਚਿਆ ਨਹੀਂਗਾ, ਬਾਕੀ ਦੇਖਦੇ ਆ। ਕੁਛ ਕੁ ਵਹੀਕਲ ਆਏ ਤਾਂ ਖੜੇ ਆ ਜੀ, ਕੋਈ ਆ ਗਿਆ ਹੋਇਆ ਤਾਂ। ਐਂਟਰ ਕਰ ਗਏ ਆ ਜੀ, ਟਾਈਮ ਤੇ ਪਹੁੰਚ ਗਏ, ਟਾਈਮ ਦੇ ਆਪਾਂ ਪਾਬੰਦ ਆ। ਪੰਜ ਵਜੇ ਦਾ ਟਾਈਮ ਸੀਗਾ, ਆਪਾਂ ਮੈਨੂੰ ਲੱਗਦਾ ਵੀ ਪੰਜ ਵਜੇ ਤੋਂ ਪਹਿਲਾਂ ਹੀ ਪਹੁੰਚ ਗਏ। ਲਓ ਜੀ ਦੋਸਤੋ, ਗਰਾਊਂਡ ਦੇ ਵਿੱਚ ਸਾਰੇ ਪਲੇਅਰ ਪਹੁੰਚ ਚੁੱਕੇ ਆ ਤੇ ਹਜੇ ਤਾਂ ਗੱਲਾਂ ਬਾਤਾਂ ਚੱਲੀ ਜਾਂਦੀਆਂ, ਥੋੜ੍ਹੇ ਜਿਹੇ ਪਲੇਅਰ ਘੱਟ ਆ, ਹਜੇ ਆਏ ਨਹੀਂ। ਇੱਧਰ ਜਵਾਕਾਂ ਦੀ ਪ੍ਰੈਕਟਿਸ ਚੱਲੀ ਜਾਂਦੀ ਹੈ। ਲਓ ਵੀ ਦੋਸਤੋ, ਸਾਰੇ ਮੈਂਬਰ ਇੱਥੇ ਹੁਣ ਪਹੁੰਚ ਚੁੱਕੇ ਆ। ਸਾਰੇ ਫੋਟੋਗ੍ਰਾਫਰ ਵੀਰ ਆ ਇਹ ਬਠਿੰਡੇ ਦੇ ਤੇ ਆਸੇ-ਪਾਸੇ ਪਿੰਡਾਂ ਦੇ ਵੀਰ ਆ। ਤੇ ਮੈਚ ਹੁਣ ਹੋਣ ਲੱਗਿਆ ਸਟਾਰਟ। ਪਿੱਚ ਸਾਡੀ ਰੈਡੀ ਆ, ਠੀਕ ਹੈ ਜੀ। ਹੁਣ ਟੀਮ ਬਣ ਚੁੱਕੀ ਹੈ। ਰਿੰਪਲ ਜੀ ਕੋਲੇ ਪਰਚੀ ਹੈਗੀ ਹੈ ਜਿਹਦੇ ਤੇ ਪਲੇਅਰ ਦੇ ਨਾਮ ਲਿਖੇ ਹੋਏ, ਤੇ ਹੁਣ ਇਹ ਟੀਮਾਂ ਇੱਕ ਦੂਸਰੇ ਦੇ ਆਪੋਜ਼ਿਟ ਕਰ ਦੇਣਗੇ। ਤੇ ਮੌਸਮ ਅੱਜ ਹੋਇਆ ਤਾਂ ਬਹੁਤ ਵਧੀਆ ਪਿਆ ਤੇ ਪਰ ਮਤਲਬ ਥੋੜੀ ਮੋੜੀ ਕਿਣਮਿਣ ਜੀ ਆ, ਮਾੜੀ ਮੋਟੀ ਹੋ ਰਹੀ ਹੈ। ਮੌਸਮ ਜ਼ਿਆਦਾ ਨਾ ਖਰਾਬ ਹੋ ਜੇ, ਫਿਰ ਔਖਾ ਹੋ ਜਾਊਗਾ। ਤੇ ਆ ਸਾਡੇ ਛੋਟੇ ਪਲੇਅਰ ਵੀ ਇੱਥੇ ਤੁਰੇ ਫਿਰਦੇ ਆ। ਵੀ ਦੋਸਤੋ, ਸਾਰੇ ਜਾਣੇ ਆਪਦੀਆਂ ਦੁੱਕੜੀਆਂ ਤਿੱਕੜੀਆਂ ਬਣਾ ਕੇ ਆਪਦੀ ਆਪਦੀ ਰਾਏ ਕਰੀ ਜਾਂਦੇ ਟੀਮ ਦੀ, ਹਜੇ ਕੋਈ ਅਨਾਉਂਸਮੈਂਟ ਨਹੀਂ ਕੀਤੀ। ਲਓ ਜੀ, ਹੁਣ ਆਵਾਜ਼ ਆ ਗਈ ਵੀ ਸਾਰੇ ਜਾਣੇ ਇਕੱਠੇ ਹੋ ਜਾਓ।
ਨਹੀਂ, ਮੈਂ ਨਹੀਂ ਖੇਡਦਾ। ਦਿੱਲੀੋਂ ਆ ਕੇ ਤੈਨੂੰ ਮੈਂ ਕਿਹਾ ਦਿੱਲੀ ਜਾਣਾ, ਮੈਂ ਨਹੀਂ ਜਾਂਦਾ।
ਉਹ ਜੱਸੀ ਨਹੀਂ ਖੇਡਦਾ,
ਰਾਤ ਪੇਸ਼ ਆ ਗਿਆ ਉਹਦੀ ਥਾਂ ਤੇ।
ਮੋਨੂ ਵੀ ਹੈਗਾ, ਮੋਨੂ ਕਿੱਥੇ ਆ?
ਉਹ ਜੱਸੀ ਕੱਢ ਕੇ ਅਹ, ਜੱਸੀ ਆ ਗਿਆ, ਦੀਪੇਸ਼ ਆ ਗਿਆ ਪਹਿਲਾਂ।
ਜੱਸੀ ਤੇ ਮੋਨੂ ਨੂੰ ਅੱਡ ਅੱਡ ਕਰ ਲਿਓ ਨਾ ਦੋਨੋਂ।
ਪਰ ਦੀਪੇਸ਼ ਆ ਗਿਆ ਵੀ, ਬਸ ਦੀਪੇਸ਼ ਆ ਗਿਆ ਵੀ ਤੇਰੇ ਵਾਲੇ ਪਾਸੇ ਕਿਹੜਾ ਮੇਰੇ ਵਾਲੇ ਪਾਸੇ?
ਮੇਰੇ ਵਾਲੇ ਪਾਸੇ ਜੱਸੀ ਵੀ ਆ ਗਿਆ, ਮੋਨੂ ਵੀ ਆ ਗਿਆ।
ਦੋਨੇ ਅੱਡ ਕਰਦੇ
ਦੁਬਾਰਾ ਬਣਾ ਲਓ, ਪਹਿਲਾਂ ਪਲੇਅਰ ਬਣਾ ਲਓ। ਜੱਸੀ ਤੇ ਮੋਨੂ ਨੂੰ ਅੱਡ
ਆਪਾਂ ਪਹਿਲਾਂ ਆਇਆ ਸੀ ਨਾ ਜੱਸੀ, ਉਹ ਖੇਡਦਾ।
ਇਹ ਕਹਿੰਦੇ ਜੱਸੀ ਉਹ ਮੰਗਿਆ ਨਾ ਪਹਿਲਾਂ।
ਅੱਡ ਅੱਡ ਕਰ ਲਓ ਨਾ ਹੁਣ।
ਜੱਸੀ ਆਈ ਵੀਰੇ।
ਚੂਚਾ।
ਮੈਚ ਦੀਆਂ ਤਿਆਰੀਆਂ, ਪ੍ਰੈਕਟਿਸ ਹੋ ਰਹੀ ਹੈ। ਮੈਚ ਦੀਆਂ ਤਿਆਰੀਆਂ ਤੇ ਪ੍ਰੈਕਟਿਸ ਕਰਦੇ ਹੋਏ। ਕੀ ਹੋ ਗਿਆ ਟਾਸ?
ਇਹਦਾ ਕੱਢ ਕੇ ਪੁੱਛ ਲੈਂਦੇ ਆ, ਗਲੀ ਚ ਕਾ ਜੋਟੇ ਚ।
ਆ ਕਲੀ ਜੋਟੇ ਕਰਨਾ।
ਆ ਬਾਈ ਜੀ, ਤੁਸੀਂ ਵੀਡੀਓ ਬਣਾ ਰਹੇ ਹੋ?
ਹਾਂਜੀ ਵੀਰੇ, ਬਿਲਕੁਲ ਜੀ।
ਰਿਕਾਰਡ ਕਰ ਰਹੇ ਹੋ ਕਿ ਲਾਈਵ ਕਰ ਰਹੇ ਹੋ?
ਨਹੀਂ ਜੀ, ਰਿਕਾਰਡ ਕਰ ਰਿਹਾ ਮੈਂ।
ਅੱਛਾ, ਰਿਕਾਰਡ ਕਿਉਂ ਕਰ ਰਹੇ ਹੋ ਤੁਸੀਂ?
ਮੈਂ ਆਪਦੇ ਵਲੌਗ ਚੈਨਲ ਤੇ ਪਾਉਂਗਾ ਜੀ।
ਅੱਛਾ ਅੱਛਾ, ਚਲੋ ਤੁਹਾਡੇ ਵਲੌਗ ਚੈਨਲ ਦਾ ਨਾਮ ਕੀ ਹੈ ਜੀ?
K V ninety two
K V ninety two, ਇਹ ਵੀ ਸਾਡੇ ਭਰਾ ਦਾ ਪੇਜ ਹੈ ਤੇ YouTube ਹੈ।
ninety two ਟਾਸ ਨੋਟ ਦੇ ਨਾਲ ਹੋਣ ਲੱਗਿਆ ਹੁਣ।
ਕਲੀ।
ਹੈ ਜੋਟਾ, ਠੀਕ ਹੈ, ਬੈਟਿੰਗ ਆ ਪਹਿਲਾਂ।
ਲਓ ਜੀ, ਵੀਰ ਸਿੰਘ ਕਾਲਾ ਜੀ ਟਾਸ ਜਿੱਤ ਚੁੱਕੇ ਆ ਤੇ ਉਹਨਾਂ ਨੇ ਬੈਟਿੰਗ ਮੰਗ ਲਈ, ਯਾਨੀ ਕਿ ਸਾਡੀ ਆ ਗਈ ਫੀਲਡਿੰਗ।
ਬੈਟਿੰਗ ਆਪਣੀ, ਬੈਟਿੰਗ ਆਪਣੀ।
ਪਿੰਟਾ ਜੀ ਆ ਜਾਓ, ਆਪਣੀ ਫੀਲਡਿੰਗ ਆ ਗਈ। ਲਓ ਜੀ ਦੋਸਤੋ, ਮੈਚ ਹੋ ਗਿਆ ਸਟਾਰਟ। ਪਹਿਲੀ ਬਾਲ, ਉਹ ਤੇਰੀ, ਚਾਰ ਰਨ ਪਹਿਲੀ ਬਾਲ ਤੇ ਹੀ। ਲਓ ਵੀ ਦੋਸਤੋ, ਛੱਬੀ ਓਵਰਾਂ ਦਾ ਮੈਚ ਹੈ ਤੇ ਤੇਰਾਂ ਓਵਰ ਹੋ ਗਏ। ਜ਼ਿਆਦਾ ਵੀਡੀਓ ਮੈਂ ਤਾਂ ਨਹੀਂ ਬਣਾ ਰਿਹਾ ਵੀ ਫਿਰ ਵੀਡੀਓ ਜ਼ਿਆਦਾ ਲੌਂਗ ਹੋ ਜਾਂਦੀ ਹੈ, ਦੇਖਣੀ ਔਖੀ ਆ। ਜਦੋਂ ਮੇਰੀ ਬੈਟਿੰਗ ਆਊਗੀ ਆਪਾਂ ਉਹਦੀ ਮੇਨ ਵੀਡੀਓ ਦਿਖਾਵਾਂਗੇ। ਹੁਣ ਸਾਡਾ ਇੱਕ ਵਾਰੀ ਵਾਟਰ ਬ੍ਰੇਕ ਹੋ ਚੁੱਕਿਆ, ਪਾਣੀ ਧਾਣੀ ਪੀਂਦੇ ਹਾਂ ਅਸੀਂ, ਉਸ ਤੋਂ ਬਾਅਦ ਫੀਲਡਿੰਗ ਸਟਾਰਟ ਕਰਦੇ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਅੱਜ ਇੱਕ ਕੈਚ ਕੀਤਾ ਤੇ ਕੈਚ ਦੇ ਨਾਲ ਮੈਂ ਆਊਟ ਕੀਤਾ।
ਇੱਕ ਹੋਰ ਦੱਸ ਤੈਨੂੰ ਗੱਲ, ਜਦੋਂ ਤੁਸੀਂ ਬੈਟ ਫੜਨਾ, ਆਹ ਹੈਂਡਲ ਜਿਹੜਾ ਟਾਈਟ ਪਾਇਆ, ਇਹਨੂੰ ਲੂਜ਼, ਫਿਰ ਤੇਰਾ ਬੱਲਾ ਸਿੱਧਾ ਜਾਊਗਾ।
ਇਹ ਕ੍ਰਿਕਟ ਦੀਆਂ ਟ੍ਰਿਕ ਇੱਕ ਦੂਸਰੇ ਨੂੰ ਸਮਝਾਉਂਦੇ ਹੋਏ
ਜਦੋਂ ਇਹਨੂੰ ਟਾਈਟ ਪਾ ਲੈਣਾ, ਫਿਰ ਕ੍ਰਾਸ ਪਾ ਕੋਸ਼ਿਸ਼ ਕਰ, ਇਹਨੂੰ ਲੂਜ਼ ਛੱਡਿਆ, ਸਿੱਧਾ ਜਾਊਗਾ ਬਿਲਕੁਲ, ਠੀਕ ਹੈ।
ਹੂੰ ਇਹ ਦੱਸਦੇ ਵੀ ਬੈਟ ਕਿਵੇਂ ਫੜਿਆ ਜਾਂਦਾ।
ਜੇ ਤੂੰ ਇਹੀ ਟਾਈਟ
ਉਹ ਚਲੋ ਵੀ ਖੜੋ ਯਾਰ, ਜੱਸੀ ਗੱਲਾਂ ਨਾ ਕਰੋ, ਮੱਛਰ ਬਹੁਤ ਇੱਥੇ।
ਫੀਲਡਰ ਨਹੀਂ ਲੱਗਿਆ ਜੀ। ਅਰੁਣ ਜੀ, ਤੁਸੀਂ ਬਾਹਰ ਹੋ ਜਾਓ ਜੀ। ਨਵਲ ਜੀ, ਫੇਰ ਅੰਦਰ ਹੀ ਆ ਜਾਓ ਤੁਸੀਂ। ਜੇ ਨਵਲ ਬਾਹਰ, ਤੁਸੀਂ ਅੰਦਰ ਹੀ ਆ ਜਾਓ। ਪਹਿਲਾਂ ਫੀਲਡਰ ਚੈੱਕ ਕਰ ਲੈ ਬਾਹਰ ਕਿੰਨੇ ਆ। ਇੱਕ, ਦੋ, ਤਿੰਨ। ਫੀਲਡਰ ਬਾਹਰ ਆ, ਨਵਲ ਨੂੰ ਵੀ ਅੰਦਰ ਕਰ ਫਿਰ। ਨਵਲ ਭਾਈ ਸਾਹਿਬ, ਅੰਦਰ ਆ ਜਾਓ।
ਚਲੋ ਜੀ,
ਨੈਟ ਸਲੋ ਹੋ ਗਿਆ।
ਚਲੋ ਜੀ, ਕਰੋ ਸਟਾਰਟ। ਚਲੋ ਜੀ, ਇੱਕ ਬਾਲ ਵੀ ਨਹੀਂ ਖੇਡਿਆ। ਚਲੋ ਬਈ, ਬੋਲਡ ਹੋ ਗਿਆ। ਜੱਗੇ ਉਹਦੇ ਵਾਂਗੂ, ਪਤਾ ਨਹੀਂ ਬਾਈ ਦਾ ਕੀ ਨਾਂ ਸੀ, ਉਹਦੇ ਵਾਂਗੂ ਇਹ ਵੀ ਬੋਲਡ ਗਿਆ। ਲਓ ਜੀ, ਹੁਣ ਹਾਫ ਟਾਈਮ ਹੋ ਗਿਆ, ਇੱਕ ਟੀਮ ਦੀ ਬਾਜੀ ਹੋ ਗਈ ਕੰਪਲੀਟ, ਦੂਸਰਿਆਂ ਦੀ ਆਊ।
ਕਰਾਓ।
ਤੇ
ਉਹ ਫੀਲਡਰ ਖੜਾ ਯਾਰ, ਜਾਓ ਨਾ, ਫੀਲਡਰ ਖੜਾ, ਬੈਟਿੰਗ ਦੇਣੀ ਆ ਮੁੰਡੇ ਦੀ ਯਾਰ।
ਕੀ ਰਹਿ ਗਿਆ? ਕਿਹਨੂੰ ਕਿਹਨੂੰ ਦੇਣੀ ਬੈਟਿੰਗ?
ਜਾਓ ਨਾ, ਜਾਓ ਨਾ, ਖੜਾ, ਚਲੋ। ਉਹ ਦਲਵੀਰ ਖੇਡਿਆ ਨਹੀਂ ਸਾਲਾ ਇੱਕ ਵੀ ਬਾਲ।
ਨਹੀਂ, ਇਹ ਉਹਨਾਂ ਕੰਨੀ ਆ। ਇਹਦਾ ਯਾਰ ਹੁਣ ਧੋਖਾ ਹੀ ਹੈ, ਦੋ ਵਾਰੀ ਤਾਂ ਮੂਡ ਹੀ ਖਰਾਬ ਕਰਤਾ ਤੁਸੀਂ। ਲੈ ਵੀ ਆਹ ਬੰਦਾ ਕਹਿੰਦੇ ਉਹ ਇੱਕ ਵੀ ਬਾਲ ਨਹੀਂ ਖੇਡਿਆ ਤੇ ਉਹਨੂੰ ਹੁਣ ਦੁਬਾਰਾ ਇਹ ਬੈਟਿੰਗ ਦੇ ਰਹੇ ਆ। ਬਸ ਸਾਡੇ ਮੈਚ ਦੇ ਵਿੱਚ ਇਹੀ ਫਰਕ ਹੈ ਵੀ ਅਸੀਂ ਸੋਚ ਲੈਂਦੇ ਆ ਵੀ ਯਾਰ ਅਗਲੇ ਨੇ ਵੀ ਪੈਸੇ ਪਾਏ ਆ ਹਨਾ, ਤੇ ਚੱਲ ਦੋ ਚਾਰ ਬਾਲਾਂ ਖੇਡ ਲੈ। ਚਲੋ ਜੀ, ਚੱਲ ਫਿਰ ਇੱਕ ਖੇਡ ਲਈ ਬਹੁਤ ਆ ਹੁਣ।
ਉਹ ਮੈਂ ਵੀ ਕਰਾਉਂ ਇੱਕ ਓਵਰ ਯਾਰ।
ਇਕੱਠੀ ਖੇਡਦੇ ਨੇ।
Yes sir, yes sir.
ਮੈਨੂੰ ਲੱਗਦਾ ਮੇਰਾ ਮੋਬਾਈਲ ਡਿੱਗਾ। ਸਿਕਸ।
ਵੀਰੇ ਬਾਹਰ ਆਇਆ, ਚੱਲ ਇੱਧਰ। ਹੈਲੋ, ਬਾਹਰ ਆਇਆ, ਸਾਨੂੰ ਇਹੋ ਜਿਹੇ ਬੰਦੇ ਨਹੀਂ ਪਸੰਦ। ਹਾਂ ਹਾਂ ਵੀਰੇ, ਗੱਡੀ ਨੰਬਰ ਡਬਲ ਸੈਵਨ ਦੇ ਉੱਪਰ ਬਾਲ ਵੱਜਿਆ ਹੋਇਆ ਤੇ ਇਹ ਸਲੋ ਮੋਸ਼ਨ ਨਾਲ ਮਾਰੀ ਹੈ ਡੀਟੀ ਸੈਂਟਰ ਦੇ।
ਮੈਨੂੰ ਪਤਾ ਹੀ ਹੈ, ਬਾਲ ਨੂੰ ਛੱਕਾ ਮਾਰਨ ਦੇ ਚੱਕਰ 'ਚ ਇਹਨੂੰ ਦੇਖੀ ਕੈਚ ਦਊਗਾ ਇਹ।
ਮੈਂ ਬਾਇਆ ਫਿਰ ਸਾਈਡ ਤੇ ਯਾਰ, ਸਕੋਰ ਤਾਂ ਮੰਨੇ ਨਹੀਂ ਜਾਣੇ।
ਤਾਂ ਹੀ ਤਾਂ ਮੈਂ ਕਰਾਉਣਾ।
ਹੈ ਜੱਸੀ, ਆ ਜੱਸੀ ਓਏ,
ਕਿਉਂ ਵੀ ਜੱਸੀ ਰਿੰਪਲ ਕਹਿੰਦਾ ਸਕੋਰ ਨਹੀਂ ਚੜਦੇ ਸਕੋਰ ਬੋਰਡ ਤੇ, ਮੈਂ ਤਾਂ ਹੀ ਤਾਂ ਮੈਂ ਕਰਾਉਣਾ।
ਐਡੀਟਰ ਸਾਹਿਬ, ਐਡੀਟਰ ਸਾਹਿਬ, ਸਲੋ ਮੋਸ਼ਨ 'ਚ ਰੱਖਿਓ ਮਾੜਾ ਜਿਹਾ, ਚਾਲੀ ਦਾ ਸਲੋ ਮੋਸ਼ਨ ਲਾ ਦਿਓ। ਉਹ ਫਰੇਮ ਛੋਟਾ ਰੱਖ ਕੇ ਨਾ ਤੁਸੀਂ ਦੋ ਸੌ ਦੀ ਸਪੀਡ ਕਰ ਦਿਓ।
ਦੇਖ ਲੱਛਣ ਕਰਦਾ।
ਵਾਹ, ਕੀ ਬਾਤ ਹੈ! ਧੱਕਾ ਹੈ ਪਿੱਟਾ ਜੀ, ਇਹਦਾ ਧੱਕਾ ਹੈ। ਧੱਕਾ ਕਰਕੇ ਦੋ ਸੌ ਦੀ ਸਪੀਡ ਤੇ ਆਏ ਇੱਧਰ ਸਾਡੇ ਵੱਲ ਨੂੰ ਬੋਲ। ਆ ਜਾਂਦੀ ਹੈ ਦੋ ਸੌ ਸਪੀਡ ਤੇ। ਹਾਂ, ਬਾਹਰ ਹੋਏ ਤੁਸੀਂ।
ਚੱਲ ਆ ਜਲਦੀ।
ਇਹ ਨਾ ਬੋਲ ਆ ਬ్రో, ਅਸੀਂ ਨਹੀਂ ਮੰਨਦੇ ਨੂੰ।
ਲਓ ਵੀ ਮਿੱਤਰੋ, ਇਹ ਸਕੋਰ ਅਪਡੇਟ ਤਾਂ ਹੁਣੇ ਨਹੀਂ ਗਏ ਐਪ ਤੇ, ਬਸ ਇਹ ਸਿੰਪ ਇੱਕ ਬਸ ਕਹਿੰਦੇ ਹੁੰਦੇ ਮਨ ਖੜਾਉਣ ਦੇ ਮਾਰੇ ਬਸ ਉਹ ਕਰ ਰਹੇ ਆ, ਬੋਲਾਂ ਖੜਾ ਰਹੇ ਆ ਲਾਸਟ ਪਲੇਅਰ ਨੂੰ, ਕਿਉਂਕਿ ਵੈਸੇ ਤਾਂ ਆਲ ਆਊਟ ਹੋ ਚੁੱਕੇ ਆ। ਲਓ ਜੀ, ਉਹ ਮੈਂ ਤਾਂ ਬਹਿ ਜਾ ਯਾਰ, ਰੈਸਟ ਕਰ ਲਾਂ ਫਿਰ, ਇਹ ਕਿਹੜਾ ਸਕੋਰ ਮੰਨੇ ਜਾਣੇ ਆ ਹੋਰ। ਲਓ ਵੀ ਦੋਸਤੋ, ਲਓ ਜੀ ਦੋਸਤੋ, ਮੈਂ ਹੁਣ ਆਪਦਾ ਸਾਈਡ ਤੇ ਰੈਸਟ ਤੇ ਜਾਣਾ, ਕਿਉਂਕਿ ਇਹ ਸਕੋਰ ਮੰਨੇ ਤਾਂ ਜਾਣੇ ਨਹੀਂਗੇ। ਤੇ ਇਸ ਤੋਂ ਬਾਅਦ ਦੇਖਦੇ ਆਂ ਵੀ ਸਾਡੀ ਟੀਮ ਵਾਲੇ ਕਿਹਨੂੰ ਬੈਟਿੰਗ ਤੇ ਪਹਿਲਾਂ ਭੇਜਦੇ ਆ।
ਹਾਂ ਹਾਂ, ਆਹ ਬਲੌਕ ਕੁੱਟਦਾ ਲੈ, ਕੈਮਰਾ ਵੀ ਗਿਆ, ਮੋਬਾਈਲ ਵੀ ਗਿਆ, ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਫੇਰ ਵੀ ਕੈਚ ਨਾ ਹੋਈ।
ਉਹ ਮੈਂ ਕਿਹਾ ਚੱਲ ਕੈਚ ਕਰ ਲੂੰ ਮੈਂ। ਲੈ ਲਓ ਵੀ, ਜਾਂਦੇ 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 ਮੇਰੇ ਕੋਲ ਕੈਚ ਆ ਗਿਆ ਸੀਗਾ ਤੇ ਮੋਬਾਈਲ ਸਿੱਟ ਕੇ ਮੈਂ ਭੱਜਿਆ ਕੈਚ ਕਰਨ ਵਾਸਤੇ, ਤੇ ਪਰ ਕੈਚ ਵੀ ਨਹੀਂ ਹੋਇਆ, ਮੋਬਾਈਲ ਵੀ ਡਿੱਗ ਪਿਆ, ਨੁਕਸਾਨ ਹੋ ਜਾਣਾ ਸੀ, ਬਚ ਗਿਆ। ਚਲੋ ਜੀ, ਜੂਸ ਜਾਸ ਪੀਂਦੇ ਹੁਣ ਅਸੀਂ, ਸਾਡਾ ਹਾਫ ਟਾਈਮ ਹੋ ਗਿਆ ਬਸ। ਵੀ ਦੋਸਤੋ, ਇਹ ਆ ਗਿਆ ਸਾਡਾ ਖਾਣਾ ਪੀਣਾ, ਲਾਹੌਰੀ ਲਾਹੌਰੀ ਜੀਰਾ, ਲਾਹੌਰੀ ਜੀਰਾ ਤੇ ਆਹਾ ਹਾ ਆ ਠੰਡੇ ਹੋ ਗਏ ਲਾਹੌਰੀ ਜੀਰਾ ਤੇ ਕੇਲੇ ਖਾਣ ਦੇ ਲਈ। ਲਓ ਜੀ, ਸਾਰੇ ਪੀਣ ਲੱਗੇ ਲਾਹੌਰੀ ਜੀਰਾ ਤਾਂ ਜੋ ਸਾਰੀ ਟੀਮ ਮਾਈਂਡ ਫਰੈਸ਼ ਹੋ ਜੇ। ਉਹ ਤੈਨੂੰ ਬਾਹਲਾ ਪਤਾ ਹੈ।
ਨਰਾਇਣ ਵੀ ਬਾਹਲੀ ਤੜੀ ਦਿੰਦਾ ਹਨਾ।
ਲਓ ਜੀ,
ਆ ਦੇਖੋ ਨੀਲ ਪਿਆ ਤੇਰੀ ਬਾਲ ਵੱਜ ਕੇ।
ਤੇ ਗਲਵਜ਼ ਪਾ ਲੈ, ਤੈਨੂੰ ਪਤਾ
ਗਲਵਜ਼ ਉਦੋਂ ਵੀ ਭੈੜੇ ਆ।
ਇੱਥੇ ਗੱਲਾਂ ਕਰਦੇ ਹੋਏ ਵੀ ਬਾਲ ਜੱਸੀ ਨੇ ਬਹੁਤ ਤੇਜ਼ ਪਾਈ, ਬਾਈ ਦੇ ਬਾਲ ਵੱਜੀ ਤੇ ਬਾਈ ਦੇ ਪੈ ਗਏ ਨੀਲ।
ਤੂੰ ਮੇਰੇ ਮਾਰੀ ਉਧਰ।
ਤੇ ਆ ਗਈ ਸਾਡੀ ਹੁਣ ਚਾਹ, ਚਾਹ ਨਾਲ ਨੀਲ ਹਟ ਜਾਣਗੇ।
ਲਓ ਮੁੰਡਿਓ, ਪੀਓ ਚਾ।
ਲਓ ਵੀ, ਸਾਡੀ ਆ ਗਈ ਚਾਹ, ਹੁਣ ਅਸੀਂ ਚਾਹ ਪੀਨੇ ਆ, ਤਾਜ਼ਾ ਹੋ ਕੇ ਚੰਗੀ ਤਰ੍ਹਾਂ ਮਾਈਂਡ ਫਰੈਸ਼ ਕਰਕੇ ਫਿਰ ਅਸੀਂ ਕਰਾਂਗੇ ਬੈਟਿੰਗ।
ਕੋਈ ਖਾਣ ਨੂੰ ਨਹੀਂ ਮੰਗਾਇਆ।
ਉਹ ਜੀ ਕੁਲਵਿੰਦਰ ਆ ਗਿਆ ਬੈਟਿੰਗ ਤੇ, ਤੇ ਰੋੜੀ ਵਾਲਾ ਮਾਨ ਆ ਬੋਲਿੰਗ ਤੇ।
ਉਹ ਪਕੌੜੇ ਵੀ ਆ ਗਏ।
ਕੁਲਵਿੰਦਰ ਦੇ ਕਰਮਾਂ 'ਚ ਪਕੌੜੇ ਹੈ ਨਹੀਂ ਸੀ, ਬੈਟਿੰਗ ਜ਼ਰੂਰ ਸੀਗੀ। ਲਓ ਵੀ ਆ ਗਏ ਸਾਡੇ ਫ੍ਰੈਂਚ ਫਰਾਈ।
ਸੌਸ ਲਿਆਇਆ ਨੀ ਤੂੰ? ਚੱਲ ਯਾਰ, ਕੋਈ ਨਾ, ਲਿਆ ਲਿਆ ਤੂੰ, ਕੋਈ ਨਾ, ਲਿਆ ਤਾਂ ਵੀ।
ਕੋਈ ਨਹੀਂ, ਕੋਈ ਬਾਤ ਨਹੀਂ, ਕੋਈ ਨਹੀਂ। ਕੁਲਵਿੰਦਰ ਨੇ ਇੱਕ ਸ਼ਾਟ ਮਾਰਿਆ ਆਫ ਸਾਈਡ ਤੇ, ਫੀਲਡਿੰਗ ਹੋ ਗਈ। ਕਰਦੀ ਜੀ। ਕੁਲਵਿੰਦਰ ਦੇ ਕਰਮਾਂ 'ਚ ਹੈ ਨਹੀਂ ਸੀ ਫ੍ਰੈਂਚ ਫਰਾਈ। ਹਾਂ, ਡਿਫੈਂਸ ਕਰ ਰਿਹਾ ਸੀ। ਆਈ ਬਿਲਾ ਪਰ ਤੂੰ ਬਿਲਾ ਪੀ ਲੈ, ਪੀ ਲੈ, ਪੀ ਲਾ।
ਰਾਜ ਬਾਈ ਕਿੱਥੇ ਹੋ?
ਨੋ ਬਾਲ।
ਇੱਧਰ ਕੱਢ ਦੇ ਚੱਬ ਤਨ ਤਨ ਪੈਂਦਾ।
ਆ ਜਾ ਬਾਈ, ਫਰੈਂਚ ਫਰਾਈ ਖਾਈਏ। ਕਿਉਂ ਭੈਣ ਚੋ, ਤੂੰ ਕੱਲਾ ਬੈਠ ਕੇ ਖਾਇਆ, ਮੈਨੂੰ ਪਤਾ, ਮੈਂ ਤੈਨੂੰ ਪੁੱਛ ਲਿਆ ਆ ਤਾਂ ਜਾ।
ਭਰਾ ਚੱਕ ਯਾਰ ਭੈਣ।
ਨਾ
ਇਹ ਹੈ ਜੀ ਰੈੱਡ ਸੌਸ ਤੇ ਗ੍ਰੀਨ।
ਮਾਂ ਨਹੀਂ ਸੀਗਾ, ਮੈਂ ਤਾਂ ਹੈ ਹੀ ਨਹੀਂ ਸੀ, ਮਾਨ ਬਾਈ ਸੀਗਾ। ਆ ਜਾ ਫਿਰ, ਆ ਜਾ, ਫਰੈਂਚ ਫਰਾਈ ਖਾਈਏ। ਕਿੱਥੇ ਮੈਂ ਖਾਨੂੰ ਆ ਤੇਰੇ ਸਾਹਮਣੇ ਬੈਠੇ ਹਾਂ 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 ਆ ਲੈ ਫਟਾਫਟ, ਕਿਤੇ ਨਿਬੜ ਜਾਣ ਤੇਰੇ ਹੁਣ। ਆਉਂਦਾ ਬਾਈ, ਅੰਦਰ ਜਾ ਕੇ ਲਾ ਓਏ, ਆਉਂਦਾ ਅੰਦਰ ਜਾ ਕੇ ਹੁਣ ਉਹ ਕਹੇ
ਕਿਉਂ ਯਾਰ, ਤੂੰ ਲੇਟ ਹੋ ਗਿਆ।
ਮੈਨੂੰ ਆਦਾ ਹੋ ਹੀ ਆ ਜਿਹੜੇ ਹਿਸਾਬ ਨਾਲ ਤੁਰਿਆ ਜਾਂਦਾ। ਮਾਨ ਨੂੰ ਕਹੇ ਆ
ਪੰਜ ਪੰਜ ਕੱਢਣੇ ਪੰਜ। ਮੁੰਨੂ ਫਿਲਟਰ ਦੇਖ ਲੈ ਕਿੰਨੇ ਐ। ਇੱਕ, ਦੋ, ਤਿੰਨ, ਚਾਰ ਤੇ ਇੱਕ ਪੰਜ, ਬਸ। ਛੇ ਹੈ ਕਿ ਪੰਜ ਹੈ?
ਹਰੀ ਹੈ ਹੀ ਕੱਲਾ ਪਨੀਰ ਲੈ ਲੈਣਾ। ਹਰੀ ਮੈਂ ਖਾਂਦਾ ਨਹੀਂ ਹੁੰਦਾ, ਬੜੀ ਘੈਂਟ ਆ।
ਘੇਰੇ ਚ ਜਿੰਨੇ ਮਰਜ਼ੀ ਖੜਾ ਲਓ। ਮੈਂ ਇੱਕ ਕਿਉਂ ਦੋ ਕੋਈ ਚੱਕਰ ਅੰਪਾਇਰ ਅੰਪਾਇਰ ਸਿੱਧੇ ਇੱਕ ਬੰਦਾ ਲਾਉਣਾ ਪਿੱਛੇ। ਇੱਕ ਇਹਨੇ ਥਾਂ ਇੱਕ ਇੱਕ ਹੀ ਹੈ, ਠੀਕ ਹੈ, ਚੱਲ ਬਈ।
ਓਏ ਯਾਰ ਸੋਹਣੀਏ।
ये बात के बल्लेबाज नहीं रहेंगे, बल्लेबाज साहब तीन गेंदें बाकी हो गए। उन्नीस में ओवर से
ਸਹੀ ਹੈ, ਸਹੀ ਹੈ, ਸਹੀ ਹੈ, ਬਸ ਆਹੀ ਬੋਲ।
एक और अच्छा गेंद बीट किया बल्लेबाज।
ਕੋਈ ਨਹੀਂ, ਕੋਈ ਥਰੋ ਨਾ ਮਾਰੀ, ਦੇਖ ਕੇ ਮਾਰੀ ਥਰੋ। ਬਾਲ ਵੀ ਬਹੁਤ
गेंद पे खिलाड़ी मौजूद और खेलेंगे चार।
ਤੇਰੀ ਭੈਣ ਓ ਯਾਰ
ਗੋਨੇ ਆਣਾ ਤੁਹਾਡਾ ਹੀ ਮਾਰਦਾ। ਪੂਰੇ ਹੋ ਗਏ ਓਏ ਰਵਿੰਦਰ, ਪੂਰੇ ਹੋ ਗਏ।
प्रताप एक अच्छा शॉट ओवर के साथ ओवर की समाप्ति। उन्नीस के बाद दो सौ बाईस।
ਪੈਰ ਨੂੰ ਪੁੱਛੋ।
बल्लेबाजी से सात ओवर के साथ बाकी गेंदबाजी कर चुके
ਆ ਸੀ ਫੜ
तीन ओवर लेकर सामना करेंगे
ਫੜੋ ਤਾਂ ਸਹੀ।
तो बाई जी ਲੈਗ ਪੈਰ ਤੋਂ ਚੈੱਕ ਕਰਾਇਆ ਜਾਵੇ ਵੀ।
ਫਿਰ ਹੋਰ ਖਾਵਾਂਗੇ ਆਪਾਂ, ਖੜ ਜਾ।
ਮੰਗਾ ਲੈਂਦੇ ਬਈ ਜਾ ਬਾਬਾ, ਆ ਜਾ।
ਉਹ ਬਾਰੀ ਲੈ ਲਈ।
ਉਹ ਬਾਰੀ
ਉਹ ਕਾਹਨੂੰ ਯਾਰ।
का प्रयास है बढ़ते हुए गेंद सीधा गोल कीपर।
ਬਾਰੀ ਕਰ ਦੋ ਨਾ, ਛੇਤੀ ਆਊਟ ਹੋਏਗਾ ਮੁੰਡਿਆ।
के साथ शुरुआत।
ਬਾਈ ਉਰੇ ਆ, ਇੱਕ ਗੱਲ ਕਰਨੀ ਹੈ ਤੇਰੇ ਨਾਲ।
ਇਹਨੂੰ ਢਾਹ ਇਹਨੂੰ ਕੱਢ ਕੇ ਪਰੇ ਮਾਰੋ ਤਾਂ ਲੈਣਾ ਕੀ ਛੜੇ ਤੋਂ।
ਉਸਤਾਦ ਜੀ।
ਓ ਮਾਈ ਗॉड।
ਫ੍ਰੈਂਚ ਫਰਾਈ। ਮੈਂ
बढ़िया
ਇੱਕ ਫਰੈਂਚ ਫਰਾਈ ਲਈ। ਮੰਨ ਲਓ ਪੈਂਤੀ ਲੱਖ ਮੰਗਦੇ ਆ ਮੌਕੇ ਤੇ, ਜਿੰਨਾ ਵੀ ਘਟਿਆ ਲੱਖ ਘੱਟ ਜੇ। ਇੱਧਰਲੀ ਦੇ ਵਿੱਚ ਇੱਕ ਸੌ ਛਿਆਹਠ ਦਾ ਵੀ ਕਾਰਨਰ, ਉਹ ਵੀ ਪੈਂਤੀ ਇੰਨੇ ਦੇ।
ਇੱਧਰਲੀ
ਹਾਂ, ਤੇ ਨਾਲੇ ਮੈਂ ਦੋ ਸੌ ਪਾਊਂਗਾ ਉਧਰ ਮੈਨੂੰ ਕੋਈ ਪੰਜ ਦਸ ਲੱਖ ਰੁਪਏ ਮਿਲ ਜਾਂਦਾ, ਉਧਰ ਮੇਰਾ ਇੰਨਾ ਜਿੰਨਾ ਮੇਰਾ ਸਰਕਲ ਆ ਇੰਨਾ
ਇੱਧਰ ਲੈ ਲੈ, ਇੱਧਰ ਜ਼ਿਆਦਾ ਵਧੀਆ।
ਸਹੀ ਹੈ ਨਾ। ਨਾਲੇ ਮੇਰਾ ਜਿਹੜਾ ਗੁੜੀਆ ਦਾ ਟੀਮ ਬੱਚੀ ਰਹਿ ਜੂ,
ਬਾਲ ਹੀ ਬਾਲ ਵਧੀਆ।
ਨਹੀਂ ਇੱਧਰ ਜੇ ਤੈਨੂੰ ਚਲੋ ਜਗ੍ਹਾ ਇੱਕ ਸੌ ਛਿਆਹਠ ਗਜ ਮਿਲਦੀ ਹੈ, ਕੋਈ ਦਿੱਕਤ ਨਹੀਂ।
ਮੰਨ ਲਓ ਜੇ ਮੈਂ ਉਧਰ ਲੈ ਲਿਆ,
ਇੰਨੇ 'ਚ ਹੀ ਵੇਚਿਆ ਤੂੰ?
ਮੈਂ ਇੱਕ ਸੌ ਇਕਾਹਠ ਦਾ ਵੇਚਿਆ ਤੇ ਵਧੀਆ, ਨਾਲੇ ਘੈਂਟ ਲੋਕੇਸ਼ਨ ਤੇ ਆ ਵੀ ਸਾਈਡ ਤੇ ਕਾਰਨਰ ਤੇ ਵਧੀਆ ਖੁੱਲੀ ਜਗ੍ਹਾ ਮਿਲੀ ਹੋਈ ਹੈ, ਸਹੀ ਹੈ ਨਾ।
ਹਾਂ ਬਸ ਉਹ ਲੈ
ਨਾਲੇ ਮੈਂ ਮੰਨ ਲਓ ਜੇ ਉਧਰ ਲੈ ਲਿਆ, ਉਹੀ ਵੈਨ ਉਹਨਾਂ ਨੂੰ ਬੱਚਿਆਂ ਨੂੰ ਘੰਟੇ ਦਾ ਪਹਿਲਾਂ ਉੱਠਣਾ ਪਿਆ, ਉਹ ਵੈਨ ਉਹ ਚੱਕੂ ਜਵਾਕਾਂ ਨੂੰ ਕਰਤਾਰ ਸਿੰਘ ਵਾਲਾ ਗੁਲਾਬਗੜ੍ਹ ਕਰਕੇ ਫੇਰ ਬਠਿੰਡੇ ਜਾਊ, ਜਾਣ ਵੇਲੇ ਫੇਰ ਘੰਟਾ ਲੇਟ ਛੱਡਿਆ ਕਰਨਗੇ। ਜਿਵੇਂ ਇਹ ਚ ਲੈਣਾ ਉਹੀ ਜ਼ਿੰਮੇਦਾਰ ਟੀਮ ਆ, ਸਾਰਾ ਕੁਛ ਐਜ it ਘਰੋਂ ਦੁੱਧ ਦਾ, ਮੰਨ ਲਓ ਜਿਹੜਾ ਤੁਹਾਡਾ ਘਰੋਂ ਦੁੱਧ ਲੱਗਿਆ ਉਹ ਵੀ ਸਾਰਾ ਕੁਛ ਸਹੀ ਰਹਿੰਦਾ। ਵੱਡੀ ਗੱਲ ਮੈਂ ਵੱਡੀ ਗੱਲ ਮੈਂ
ਇੱਥੇ ਲੈ ਦਸ ਛਿਆਹਠ
ਵੱਡੀ ਗੱਲ ਮੈਂ ਦਸ ਲੱਖ ਰੁਪਏ ਲੋਨ ਤੇ ਵੇਚਦਾ, ਜਿੰਨਾ ਮੇਰਾ ਸਰਕਲ ਆ ਅਠਾਰਾਂ ਲੱਖ, ਮੰਨ ਲਓ ਪੈਂਤੀ ਲੱਖ ਰੁਪਏ ਦਾ ਪਲਾਟ ਚੱਕੋ, ਪੱਚੀ ਲੱਖ ਰੁਪਏ ਤਾਂ ਬਣਦੀ ਹੈ
ਬੜੇ ਆਰਾਮ ਨਾਲ।
ਆ ਕੀ ਹੈ?
ਬਣਜੂਗੀ ਨਾ।
ਉਹ ਥਰੋ ਸਹੀ ਮਾਰਿਆ ਕਰੋ ਯਾਰ।
ਦੋਨੇ ਭਰਾਵਾਂ ਇਕੱਠਿਆਂ ਦੀ ਬਣਾ ਦੂੰਗਾ। ਬਣ ਜੂ ਬਣ ਜੂ ਪੱਚੀ ਲੱਖ। ਇਹ ਆ ਵੀ ਪੂਰੀ ਕੰਪਲੀਟ ਨਹੀਂ ਹੋਣੀ, ਕੰਪਲੀਟ ਨਹੀਂ ਹੋਣੀ ਪੱਚੀ ਲੱਖ 'ਚ ਪੂਰੀ, ਪਰ ਤੁਸੀਂ ਤੁਹਾਡੇ ਬੈਠਣ ਜੋਗੀ ਪਲਸਤਰ ਪਲਸਤਰ ਕਰਾ ਕੇ ਫਰਸ਼ ਤੁਸੀਂ ਲਾ ਕੇ ਬੈਠ ਸਕਦੇ।
ਤੇ ਜੇ ਕੋਈ ਮਾੜਾ ਮੋਟਾ ਹੋਇਆ ਤਾਂ ਹੈ, ਹਾਂ, ਜੇ ਕੋਈ ਮਾੜਾ ਮੋਟਾ ਹੋਇਆ ਉਹ ਮੌਕੇ, ਹਾਂ, ਕੱਲਾ ਕੰਬਲ ਕੰਬਲ ਦਾ ਕਰਾਵਾਂਗੇ ਹੋਰ
ਕਿੰਨੇ ਗਾਜਾ ਬਈ?
ਦਸ ਲੱਖ
ਹਾਂ, ਪੱਚੀ ਟੱਪ ਜੂਗਾ ਪੱਚੀ।
ਸ਼ਾਬਾਸ਼ ਕੁਲਵਿੰਦਰ, ਬੈਟਿੰਗ ਸ਼ਾਬਾਸ਼।
ਜਿਵੇਂ ਬਾਈ ਕਹਿੰਦਾ ਵੀ ਨਾਰਮਲ ਹੈ, ਤੁਹਾਡੇ ਬੈਠਣ ਜੋਗਾ ਰਹਿ ਸਕਦਾ।
ਯਾਰ ਮੈਂ ਤੁਹਾਨੂੰ ਦੱਸ ਦਿੰਦਾ, ਜਿੰਨੇ ਸਕੁਅਰ ਫੁੱਟ ਏਰੀਆ ਪਾਏਗਾ ਕੰਪਲੀਟ, ਥੱਲੇ ਵਾਲੀ ਤੇ ਉੱਪਰ ਵਾਲੀ ਪਾ ਕੇ ਤੈਨੂੰ
ਜਾਂ ਲੱਤਾਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੌਦਾਂ ਸੌ ਰੁਪਏ ਸਕੁਅਰ ਫੁੱਟ ਪਊ।
ਮੈਂ ਮੈਂ ਪੰਦਰਾਂ ਸੌ ਮੰਨ ਕੇ ਚੱਲਿਆ,
ਮੈਂ ਹੁਣੇ ਪਾ ਕੇ ਹਟਿਆ ਕੰਪਲੀਟ ਪੂਰਾ ਫੁੱਲ ਬਣਾ ਕੇ ਮੈਂ ਚੌਦਾਂ ਸੌ ਰੁਪਏ ਸਕੁਅਰ ਫੁੱਟ।
ਮੈਂ ਪੰਦਰਾਂ ਸੌ ਮੰਨ ਕੇ ਚੱਲਿਆ। ਉਹਦੇ ਵਿੱਚ ਗੇਟ ਜਿਹੜਾ ਸਮਾਨ ਸਮੂਨ ਦਾ ਲੱਖ ਰੁਪਇਆ ਐਕਸਟਰਾ ਪੈ ਗਿਆ।
ਹੁਣ ਤੇਰੀ ਜੇ ਤੂੰ ਥੱਲੇ ਮੰਨ ਕੇ ਚੱਲ
ਆ ਜਾਂਦੀ ਤਾਂ ਬਹੁਤ ਦੂਰੀ ਜਾਂਦੀ।
ਇੱਕ ਸੌ ਛਿਆਹਠ ਗਜ ਹੈ, ਸੋਲਾਂ ਲਾਇਆ ਇੱਕ ਸੌ ਚੁਤਾਲੀ, ਸੋਲਾਂ ਛੇ ਛਿਆਨਵੇਂ, ਚੁਤਾਲੀ ਤੇ ਨੌ ਤਰਵੰਜਾ, ਤਕਰੀਬਨ ਸੋਲਾਂ ਸੌ ਸਕੁਅਰ ਫੁੱਟ ਏਰੀਆ ਬਣਦਾ
ਆ ਟੱਪੇ ਵਾਲੀ ਬਾਲ ਖੜਾਓ ਬਈ, ਟੱਪੇ ਵਾਲੀ।
ਨਾ ਨਾ ਸਾਰੇ ਪਲਾਟ ਦਾ। ਤੇ ਜੇ ਤੂੰ ਜਗ੍ਹਾ ਛੱਡ ਕੇ ਪਾਵੇਂ, ਜੇ ਤੂੰ ਚੌਦਾਂ ਸੌ ਸਕੁਅਰ ਫੁੱਟ ਵੀ ਪਾਵੇਂ, ਉੱਤੇ ਥੱਲੇ ਤੇਰੀ ਅਠਾਈ ਸੌ ਸਕੁਅਰ ਫੁੱਟ ਜਗ੍ਹਾ ਹੋਊ। ਹੁਣ ਤੂੰ ਅਠਾਈ ਸੌ ਨੂੰ ਚੌਦਾਂ ਸੌ ਨਾਲ ਗੁਣਾ ਕਰ ਲਾ, ਚੌਦਾਂ ਅੱਠ ਇੱਕ ਸੌ ਛੱਬੀ, ਛੇ ਬਾਰਾਂ ਚੌ ਚੌਦਾਂ ਦੂਣਾ ਅਠਾਈ ਤੇ ਬਾਰਾਂ ਚਾਲੀ, ਚਾਲੀ ਲੱਖ ਚਾਲੀ ਲੱਖ ਰੁਪਏ ਦੇ ਕਰੀਬ ਪੈ ਪੂਰਾ ਫੁੱਲ ਕੰਪਲੀਟ ਉੱਤੇ ਥੱਲੇ
ਆ ਬਈ ਤੇਰੇ ਕਾਬੂ ਨਾਲ
ਕੱਪ ਬੋਰਡ ਕੁੱਪਰ ਯਾਰ ਮੈਂ ਇਕੱਲੇ ਨੇ ਰਸੋਈਆਂ ਤਿਆਰ ਕਰ
ਕਾਬੋ ਨਹੀਂ ਖਿੱਚਦਾ ਰਸੋਈ ਢਾਈ ਲੱਖ ਸਿੱਧਾ ਖਿੱਚਦੀ ਆ ਬਈ, ਸਿੱਧਾ ਸਿੱਧਾ ਨਾਰਮਲ ਢਾਈ ਲੱਖ ਰੁਪਏ ਰਸੋਈ ਖਿੱਚਦੀ
ਮੇਰਾ ਮਿੱਟੀ ਵਾਲੇ ਇੱਕ ਰਸੋਈ ਤਿਆਰ ਹੋ ਗਿਆ
ਪੈਂਤੀ ਲੱਖ ਰੁਪਇਆ ਲੱਗੂ ਤੇਰਾ ਥੱਲੇ ਫੁੱਲ ਕੰਪਲੀਟ। ਤੇ ਜੇ ਤੂੰ ਪੱਚੀ ਛੱਬੀ ਲੱਖ ਲਾ ਦੇਗਾ ਤਾਂ ਤੇਰਾ ਵਧੀਆ ਬੈਠਣ ਨੂੰ ਪੂਰਾ ਵਧੀਆ ਬਣ ਜੂ, ਫਰਸ਼ ਫੁਰਸ਼ ਲਾ ਕੇ।
ਵੱਡੀ ਗੱਲ ਗੱਲ ਯਾਰ ਹੱਥ ਜੋੜਨ ਦਾ ਹੱਕ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਡੈਡੀ ਵੀ ਪਿੰਡ ਜਾਣ ਨੂੰ ਤਿਆਰ ਆ। ਪਿੰਡ ਆਪਣਾ ਪੰਜ ਲੱਖ ਉੱਥੇ ਦਸ ਲੱਖ ਦੀ ਕਨਾਲ ਲੈ ਕੇ ਚਾਲੀ ਲੱਖ ਦੀ ਪਾ ਕੇ ਪੂਰੀ ਟੌਪ ਦਸ ਲੱਖ ਰੁਪਇਆ ਕੋਲੇ ਰਹਿੰਦਾ ਬਈ।
ਉਹ ਬਾਹਲਾ ਵਧੀਆ ਜੇ ਪਿੰਡ ਜਾ ਵੜੋ, ਉਹ ਬਾਹਲਾ ਵਧੀਆ ਜੇ ਤੁਸੀਂ ਪਿੰਡ ਜਾ ਵੜੋ ਤਾਂ ਉਹਦੇ ਵਰਗੀ ਰੀਸ ਹੀ ਕੋਈ ਨਹੀਂ।
ਮਾੜਾ ਜਿਹਾ ਕੱਲ ਨੂੰ ਮਿਲ ਗਈ ਉਹਨੂੰ ਲੈ
ਮਿਲ ਲੈਂਦੇ ਆ, ਪਰ ਉਹ ਮੰਨਣ ਤੈਨੂੰ ਪਤਾ ਤਾਂ ਹੈ ਉਹਦਾ ਯਾਰ।
ਹੋਰ ਹਿਸਾਬ ਦਾ ਬਾਈ।
ਬਾ ਕੱਲ ਨੂੰ ਵੈਸੇ ਵੀ ਮੈਂ ਐ ਯਾਰ। ਓਏ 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 ਅਮਰਤਾ, ਓਏ ਅਮਰਤਾ।
ਬਾਪੂ ਬਾਈ ਸਾਡੇ ਦਾ ਕਹਿੰਦਾ ਦੋ ਚਿੱਟਾ ਕੰਮ ਹੋਇਆ ਜਿਹੜਾ ਜਵਾਕਾਂ ਦੇ ਹਿਸਾਬ ਨਾਲ ਸੋਚਦੇ ਨੇ ਫਿਰ ਤਾਂ ਕੀ ਕਰ
ਓ ਇੰਨੇ ਦਾ ਆਪਾਂ ਨੂੰ ਮੁੱਕਦੇ ਹੀ ਨਹੀਂ ਖਾਦੇ ਪੀਤੇ।
ਖੁੱਲਾ ਡੁੱਲਾ ਮਾਹੌਲ।
ਲਓ ਵੀ ਮਿੱਤਰੋ, ਖੇਡ ਆਇਆ ਮੈਂ। ਹਾਂ, ਸਿਕਸਰ ਮਾਰਤਾ, ਚੌਕਾ ਮਾਰਤਾ, ਸਿੰਗਲ ਲੈ ਲਏ, ਬਹੁਤ ਆ। ਭੈਣ ਦੇ ਨੇ ਮਾੜੇ ਮੋਟੇ ਮੇਰੇ ਵਾਸਤੇ ਫਿੰਗਰ ਤਾਂ ਰੱਖ ਦਿੰਦੇ, ਸਾਰੇ ਆਪ ਖਾ ਲਏ, ਮਾੜੀ ਗੱਲ ਹੈ।
ਆਉਂਦੇ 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 ਮੰਗਾ ਲਏ ਹੋਰ।
ਲਓ ਵੀ ਦੋਸਤੋ, ਇਹ ਜਿਹੜਾ ਮੈਚ ਸੀਗਾ ਉਹ ਸਾਡੇ ਸਾਰਿਆਂ ਦੇ ਮਿਹਨਤ ਨਾਲ ਅਸੀਂ ਮੈਚ ਗਏ ਆ ਜਿੱਤ। ਤੇ ਇਸ ਤੋਂ ਬਾਅਦ ਸਾਡਾ ਹੈਗਾ ਡਿਨਰ। ਡਿਨਰ ਦੇ ਵਿੱਚ ਲਈ ਅਸੀਂ ਰੈਸਟੋਰੈਂਟ ਦੇ ਵਿੱਚ ਜਾਵਾਂਗੇ। ਬਸ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਇੱਕ ਦੂਜੇ ਨੂੰ ਵੱਖੋ ਵੱਖਰੀਆਂ ਟੀਮਾਂ ਦੇ ਜਿਹੜੇ ਹੈਗੇ ਇੱਕ ਦੂਸਰੇ ਦੇ ਆਪੋਜ਼ਿਟ ਵਾਲੇ ਬੰਦੇ ਕੰਗ੍ਰੈਚੁਲੇਸ਼ਨ ਕਰ ਰਹੇ ਆ।
ਦੋ ਫੋਨ ਸੀ ਉੱਥੇ।
ਚੱਕ ਲੈ ਫੋਨ ਤੁਹਾਡੇ। ਕੰਗ੍ਰੈਚੁਲੇਸ਼ਨ ਸਰ, ਸਾਡੀ ਟੀਮ ਜਿੱਤ ਚੁੱਕੀ ਆ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you, thank thank you, thank you.
ਤੇ ਹੁਣ ਚਲੀਏ ਆਪਾਂ ਆਇਓ ਡਿਨਰ ਤੇ, ਫਿਰ ਇੱਧਰ ਹੀ ਆ ਰਹੇ ਹੋ ਵੀ। ਲਓ ਜੀ, ਕੁਝ ਗੱਲਾਂ ਡਿਸਕਸ ਹੋ ਰਹੀਆਂ ਮੈਨੂੰ ਲੱਗਦਾ।
ਗਲਤ ਗੱਲ ਐ ਕਰਿਆ ਕਰੋ ਨਾ ਮੈਚ ਨੂੰ ਮੈਂ।